ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਨਾ ਆਪਾਂ ਤੁਹਾਡੇ ਨਾਲ ਇਹ ਕਬੋ ਦੀ ਭੁਰਜੀ ਦੀ ਰੈਸਪੀ ਸ਼ੇਅਰ ਕਰਾਂਗੇ। ਇਹ ਬਹੁਤ ਟੇਸਟੀ ਬਣਦੀ ਆ ਔਰ ਠੰਡ ਦੇ ਮੌਸਮ ਵਿੱਚ ਇਹ ਬਹੁਤ ਚੰਗੀ ਹੁੰਦੀ ਆ। ਇਹਦੀ ਤਸੀਰ ਜਿਹੜੀ ਗਰਮ ਹੁੰਦੀ ਆ। ਤੁਸੀਂ ਵੀ ਇਹ ਕਬੋ ਦੀ ਭੁਰਜੀ ਜ਼ਰੂਰ ਬਣਾ ਕੇ ਖਾਇਓ, ਕਿਉਂਕਿ ਤੇ ਚਲੋ ਜੀ, ਹੁਣ ਆਪਾਂ ਭੁਰਜੀ ਬਣਾਉਣ ਲਈ ਪਹਿਲਾਂ ਆਪਾਂ ਕਬੋ ਨੂੰ ਤੋੜ ਲਿਆਉਂਦੇ। ਇਹ ਨਾ ਚਾਰ ਕੁ ਮੇਥੇ ਸੀਗੇ, ਆਪਾਂ ਸੋਚਿਆ ਚੱਲ ਇਹ ਵੀ ਵਿੱਚ ਪਾ ਲਵਾਂਗੇ। ਤੇ ਆਹ ਹੁਣ ਆਪਾਂ ਕਬੋ ਤੋੜ ਰਹੇ ਹਾਂ। ਇੱਦਾਂ ਆਪਾਂ ਇਹਦੇ ਨਾ ਪੱਤੇ ਪੱਤੇ ਤੋੜਨੇ ਆ। ਜਿਹੜੇ ਪਿੰਡਾਂ 'ਚ ਲੋਕ ਰਹਿੰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਇਹ ਕੀ ਹੁੰਦੀ ਆ। ਇਹ ਨਾ ਕੋਈ ਬੀਜੀ ਹੋਈ ਚੀਜ਼ ਨਹੀਂ ਹੁੰਦੀ ਹੈ, ਇਹ ਨਾ ਆਪੇ ਹਰੇਕ ਜਗ੍ਹਾ 'ਤੇ ਉੱਗ ਪੈਂਦੀ ਆ, ਜਿੱਦਾਂ ਕਿ ਸਾਡੇ ਇੱਥੇ ਬਹੁਤ ਆ। ਤੇ ਅੱਜ ਨਾ ਸ਼ਾਮ ਨੂੰ ਥੋੜ੍ਹੀ ਜਿਹੀ ਧੁੱਪ ਵੀ ਨਿਕਲੀ ਆ। ਇਹ ਨਾ ਕੋਰੇ ਨਾਲ ਥੋੜ੍ਹੇ ਬਹੁਤੇ ਪੱਤੇ ਵਿੱਚ ਖਰਾਬ ਵੀ ਹੋਏ, ਪਰ ਆਪਾਂ ਖਰੇ ਖਰੇ ਪੱਤੇ ਹੀ ਤੋੜਾਂਗੇ, ਕਿਉਂਕਿ ਇਹ ਤਾਂ ਬਹੁਤ ਜ਼ਿਆਦਾ ਆ, ਆਪਾਂ ਇੰਨੀ ਥੋੜ੍ਹਾ ਲਿਜਾਵਾਂਗੇ, ਆਪਾਂ ਨੂੰ ਤਾਂ ਥੋੜ੍ਹੀ ਜਿਹੀ ਚਾਹੀਦੀ ਬਸ। ਤੇ ਲਓ ਜੀ, ਆਪਾਂ ਇਹਨੂੰ ਲੈ ਆਂਦਾ ਸੀ ਤੋੜ ਕੇ, ਆਪਾਂ ਧੋ ਲਈ ਆ ਤੇ ਹੁਣ ਆਪਾਂ ਇਹਨੂੰ ਇਦਾਂ ਨਾ ਫੋਲ ਦਿੱਤਾ ਕਿ ਇਹ ਸੁੱਕ ਜਾਵੇ, ਕਿਉਂਕਿ ਅੱਜ ਧੁੱਪ ਹੈਗੀ ਆ। ਇੱਦਾਂ ਜਦੋਂ ਇਹ ਸੁੱਕ ਜਾਊਗੀ ਫਿਰ ਆਪਾਂ ਇਹਨੂੰ ਕੱਟਾਂਗੇ।
ਤੇ ਇਹਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਤਿੰਨ ਪਿਆਜ਼ ਲਏ ਆ ਤੇ ਦੋ ਆਲੂ ਲਏ। ਪਹਿਲਾਂ ਆਪਾਂ ਪਿਆਜ਼ਾਂ ਨੂੰ ਛਿੱਲ ਲਵਾਂਗੇ। ਤੇ ਇਦਾਂ ਹੀ ਆਪਾਂ ਆਲੂ ਛਿੱਲ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਧੋ ਧਾ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਇਦਾਂ ਕੱਟ ਲਵਾਂਗੇ। ਇਹਦੇ ਵਿੱਚ ਨਾ ਪਿਆਜ਼ ਬਹੁਤੇ ਬਰੀਕ ਕਰਕੇ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈ। ਤੇ ਇਦਾਂ ਹੀ ਆਪਾਂ ਇਹਨੂੰ ਕਬੋ ਨੂੰ ਕੱਟ ਲਵਾਂਗੇ। ਤੇ ਹੁਣ ਨਾ ਧੁੱਪ ਚਲ ਗਈ ਆ, ਕਿਉਂਕਿ ਸਵੇਰੇ ਨਹੀਂ ਧੁੱਪ ਨਿਕਲੀ, ਬਸ ਜਿੱਦਾਂ ਕਹਿ ਲਓ ਤਿੰਨ ਕੁ ਵਜੇ ਨਿਕਲੀ ਸੀ ਥੋੜ੍ਹੀ ਜਿਹੀ। ਇਸ ਤਰ੍ਹਾਂ ਇਹਨੂੰ ਬਰੀਕ ਬਰੀਕ ਕੱਟ ਲੈਣਾ। ਤੇ ਲਓ ਜੀ, ਇਹ ਆਪਣੀ ਸਾਰੀ ਹੁਣ ਕੱਟ ਹੋ ਗਈ ਆ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ ਤੇ ਗੈਸ ਨੂੰ ਕਰਤਾ ਔਨ, ਤੇ ਤੇਲ ਆਪਣਾ ਹੋ ਗਿਆ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਪਾਤੀ ਆ ਪਿਆਜ਼ ਤੇ ਹਰੀ ਮਿਰਚ। ਬਸ ਪਿਆਜ਼ਾਂ ਨੂੰ ਆਪਾਂ ਥੋੜ੍ਹਾ ਹੀ ਸੇਕ ਲਵਾਉਣਾ, ਆਪਾਂ ਜ਼ਿਆਦਾ ਨਹੀਂ ਇਹਨੂੰ, ਜਿੱਦਾਂ ਕਹਿ ਲਓ ਕਿ ਬਹੁਤਾ ਨਹੀਂ ਆਪਾਂ ਇਹਨਾਂ ਦੀ ਜਾਨ ਮਾਰਨੀ। ਤੇ ਆਹ ਵਿੱਚ ਆਪਾਂ ਪਾਤਾ ਨਮਕ।
ਚਲੋ ਜੀ, ਪਿਆਜ਼ ਆਪਣੇ ਹੋ ਗਏ ਸੀ, ਹੁਣ ਆਪਾਂ ਵਿੱਚ ਪਾਤੀ ਹਲਦੀ, ਮਸਾਲਾ ਤੇ ਆਹ ਵਿੱਚ ਰੰਗ ਵਾਲੀ ਮਿਰਚ। ਤੇ ਹੁਣ ਵਿੱਚ ਪਾਤੇ ਆਪਾਂ ਨੇ ਆਲੂ। ਤੇ ਹੁਣ ਜਿਹੜੇ ਆਪਾਂ ਉਹ ਕੱਟੇ ਸੀ ਪੱਤੇ ਕਬੋ ਦੇ, ਹੁਣ ਆਪਾਂ ਵਿੱਚ ਉਹ ਪਾ ਦੇਵਾਂਗੇ। ਤੇ ਇੱਦਾਂ ਨਾ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਕੇ ਹਿਲਾ ਕੇ ਆਪਾਂ ਇਹਨੂੰ ਨਾ ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਇਹਨੂੰ ਪੱਕਣ ਲਈ ਛੱਡ ਦੇਣਾ। ਵਿੱਚ ਵਿੱਚ ਆਪਾਂ ਇਹਨੂੰ ਚਲਾਉਂਦੇ ਰਹਾਂਗੇ, ਜਿੱਦਾਂ ਇੱਕ ਮਿੰਟ ਬਾਅਦ, ਦੋ ਮਿੰਟ ਬਾਅਦ ਇੱਦਾਂ ਆਪਾਂ ਇਹਨੂੰ ਚਲਾਉਂਦੇ ਰਹਾਂਗੇ। ਦੇਖੋ ਹੁਣ ਇਹ ਇੱਦਾਂ ਦੀ ਹੋ ਗਈ। ਤੇ ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਹੁਣ ਆਪਾਂ ਇਹਨੂੰ ਇੱਕ ਬੋਲ ਦੇ ਵਿੱਚ ਸਰਵ ਕਰਾਂਗੇ। ਤੇ ਲਓ ਜੀ, ਕਬੋ ਦੀ ਭੁਰਜੀ ਬਣ ਕੇ ਤਿਆਰ ਆ। ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ।